ਦੇਖ, ਆਪਾਂ ਨੂੰ ਕੋਈ ਨਾਟਕ ਖੇਡਣਾ ਪੈਣਾ ਹੁਣ ਘਰੇ ਵੜਨ ਲਈ, ਮੇਰਾ ਪੁੱਤ ਬਣ ਕੇ, ਚੰਗਾ?
ਨਾਟਕ ਪਾਪੇ, ਉਹ ਜਿਵੇਂ ਗਊਸ਼ਾਲਾ ਵਾਲੇ ਖੇਡਦੇ ਨੇ, ਉਵੇਂ ਨਾਟਕ।
ਉਹ ਕੰਜਰਾ, ਓਏ ਕੰਜਰਾ, ਉਹ ਨਾ, ਮੇਰੀ ਗੱਲ ਸੁਣ ਲੈ, ਘਰੇ ਵੜਨ ਲਈ ਉਹ ਨਾਟਕ ਨਹੀਂ ਪੁੱਤ।
ਹਾਂ।
ਮੇਰੀ ਗੱਲ, ਤੈਨੂੰ ਪਤਾ ਮੈਂ ਤੇਰੀ ਸਪੋਰਟ ਕਰਦਾ ਮੇਰਾ ਪੁੱਤ। ਦੇਖ, ਤੈਨੂੰ ਪਤਾ ਨਾਲ ਮੈਨੂੰ ਵੀ ਦੱਖੂ ਦਾਣਾ ਮਿਲ ਜਾਣਾ।
ਉਹ ਤਾਂ ਗੱਲ ਹੈਗੀ ਪਾਪੇ।
ਮੇਰਾ ਪੁੱਤ ਬਣ ਕੇ ਦੇਖ, ਨਾਟਕ ਖੇਡੂ, ਮੈਂ ਤੇਰੇ ਲਾਉਂਗਾ ਦੋ ਚਾਰ।
ਹਾਂ ਹਾਂ, ਪਹਿਲਾਂ ਹੁਣੇ ਕੁੱਟਿਆ ਮੈਨੂੰ।
ਨਹੀਂ ਨਹੀਂ, ਕੁਛ ਨਹੀਂ, ਆ ਜਾ ਮੇਰਾ ਪੁੱਤ, ਮੇਰੀ ਗੱਲ, ਘਰੇ ਪਰੌਂਠੇ ਵੀ ਖਾਣੇ ਆ ਫਿਰ। ਕਿੱਥੋਂ ਖਾਏਂਗਾ?
ਹਾਂ, ਇਹ ਤਾਂ ਗੱਲ ਹੈ।
ਮੇਰਾ ਪੁੱਤ।
ਮਾਰ ਮਾਰ, ਦੋ ਤਿੰਨ ਮਾਰ ਮੇਰੇ ਢੂਕਣੇ ਚ ਮਾਰ, ਮਾਰ। ਹਾਏ ਬਾਪੇ ਓਏ, ਹਾਏ ਬਾਪੇ ਓਏ।
ਕੁੜੀ ਦਾ ਘਰ ਢਾਹ ਤਾ ਤੂੰ।
ਹਾਏ
ਹਾਏ, ਕੁੜੀ ਦਾ ਘਰ ਢਾਹ ਤਾ ਤੂੰ।
ਹਾਏ ਹਾਏ ਬਾਪੇ, ਹਾਏ ਹਾਏ।
ਦੇਖ ਲੈ ਮੇਜਰਾ, ਇਹ ਮੈਨੂੰ ਪਤਾ ਲੱਗਾ ਚੀਨੇ ਨੇ ਕੁੜੀ ਦਾ ਘਰ ਢਾਹ ਤਾ।
ਹਾਏ ਪਾਪੇ।
ਫੱਟੇ ਨੂੰ ਫੱਟੇ ਮਾਰ ਕੇ ਬੈਠ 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 ਬੈਠ।
ਹਾਏ ਪਾਪੇ।
ਇੱਧਰ ਬੈਠ ਬੈਠ। ਦੇਖ ਮੇਜਰਾ, ਗੱਲ ਇਹ ਆ ਬਾਈ, ਮੈਨੂੰ ਤਾਂ ਪਤਾ ਲੱਗਾ, ਚੀਨੇ ਬਾਈ ਨੇ ਦੱਸਿਆ ਮੈਨੂੰ, ਕਹਿੰਦਾ ਇਹਨੇ ਕੁੜੀ ਦਾ ਘਰ ਢਾਹ ਤਾ। ਠੀਕ ਆ, ਇਹਨੇ ਕੁੜੀ ਦਾ ਘਰ ਢਾਹ ਤਾ, ਇਹਨੂੰ ਹੋਰ ਖੁੱਲ ਇਹਨੂੰ ਫੜ ਕੇ। ਮੈਨੂੰ ਤਾਂ ਚੀਨੇ ਨੇ ਦੱਸਿਆ, ਕਹਿੰਦਾ ਐ ਕਰਕੇ ਕੁੜੀ ਦਾ ਘਰ ਢਾਹ ਤਾ ਤੇ ਕੱਲ ਤਾਂ ਇਹਦੇ ਲਾਈਆਂ, ਮੈਨੂੰ ਪਤਾ ਲੱਗਿਆ ਤਾਂ ਇਹਦੇ ਕਸਰ ਪੂਰੀ ਇਹਦੀ ਕੱਢੀ ਕੱਲ, ਮੈਨੂੰ ਪਤਾ ਲੱਗਿਆ।
ਮੈਂ ਤੇਰੀਆਂ ਵੀ ਕੱਢ ਦਵਾਂ ਜੇ ਖੜ ਜਾਂਦਾ 2 ਮਿੰਟ।
ਨਾ ਉਹ।